ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਜੀ। ਅਹ ਸਰ, ਆਪਾਂ ਲਿਵਰ ਦੇ ਮਾਮਲੇ ਤੇ ਤੇ ਬੜੀ ਵਾਰੀ ਗੱਲਬਾਤ ਕਰ ਚੁੱਕੇ ਹਾਂ, ਪਰ ਇੱਕ ਕਾਮਨ ਜਿਹੀ ਬਿਮਾਰੀ ਆ ਕਿ ਆਮ ਤੌਰ ਤੇ ਸੁਣਨ 'ਚ ਸ਼ਿਕਾਇਤ ਆਉਂਦੀ ਆ ਕਿ ਬਲੱਡ ਆ ਰਿਹਾ ਲੈਟਰਿਨ ਦੇ ਵਿੱਚ, ਇਹਦਾ ਕੀ ਕਾਰਨ ਮੰਨਦੇ ਤੁਸੀਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਹਸਪੀਟਲ ਦਾ ਨਾਮ ਸਿੱਧੂ Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਹੈ। ਅੱਜ ਜਿੱਦਾਂ ਤੁਸੀਂ ਮੇਰੇ ਤੋਂ ਇਹ ਸਵਾਲ ਪੁੱਛਿਆ ਹੈ ਕਿ ਲੈਟਰਿਨ ਦੇ ਵਿੱਚ ਬਲੱਡ ਆਉਣਾ, ਦੇਖੋ, ਪਹਿਲੀ ਗੱਲ ਮੈਂ ਇਹ ਇੱਕ ਆਮ ਇਨਸਾਨ ਵਾਸਤੇ ਵੀਡੀਓ ਮਤਲਬ ਬਣਾਉਣਾ ਜਿਹਦੇ ਨਾਲ ਇੱਕ ਆਮ ਇਨਸਾਨ ਨੂੰ ਨੌਲੇਜ ਹੋਵੇ ਕਿ ਅਗਰ ਉਸਦੀ ਲੈਟਰਿਨ ਦੇ ਵਿੱਚ ਬਲੱਡ ਆ ਰਿਹਾ ਹੈ ਤਾਂ ਉਹਨੂੰ ਨੈਕਸਟ ਸਟੈਪ ਕੀ ਕਰਨਾ ਚਾਹੀਦਾ ਹੈ। ਮੈਂ ਅ, ਜਦੋਂ ਵੀ ਇੱਥੇ ਕਈ ਪੇਸ਼ੈਂਟਸ ਜਦੋਂ ਆਪਾਂ ਦੇਖਦੇ ਹਾਂ, ਮੇਰੇ ਕੋਲ ਆਉਂਦੇ ਨੇ, ਤਾਂ ਇੱਕ ਬਹੁਤ ਹੀ ਕਾਮਨ ਧਾਰਨਾ ਲੋਕਾਂ ਦੇ ਵਿੱਚ ਹੈ ਕਿ ਅਗਰ ਲੈਟਰਿਨ 'ਚ ਬਲੱਡ ਆ ਰਿਹਾ ਤਾਂ ਜੀ ਸਾਨੂੰ ਬਵਾਸੀਰ ਦਾ ਨੁਕਸ ਹੈ। ਤੇ ਬੇਸਿਕਲੀ ਕੀ ਹੈ ਕਿ ਮੈਂ ਇਹ ਚੀਜ਼ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਲੈਟਰਿਨ ਦੇ ਵਿੱਚ ਬਲੱਡ ਆਉਣ ਦਾ ਮਤਲਬ ਸਿਰਫ ਤੇ ਸਿਰਫ ਇਹ ਚੀਜ਼ ਨਹੀਂ ਹੈ ਕਿ ਤੁਹਾਨੂੰ ਪਾਇਲਸ ਦੀ ਸਮੱਸਿਆ ਹੈ ਜਾਂ ਬਵਾਸੀਰ ਦੀ ਸਮੱਸਿਆ ਹੈ। ਹੋਰ ਵੀ ਬਹੁਤ ਇਹੋ ਜਿਹੇ ਕਾਰਨ ਹੁੰਦੇ ਨੇ ਜਿਨ੍ਹਾਂ ਨਾਲ ਲੈਟਰਿਨ 'ਚ ਬਲੱਡ ਆ ਸਕਦਾ ਹੈ। ਜਦ ਤੱਕ ਉਹਨਾਂ ਬਿਮਾਰੀਆਂ ਨੂੰ ਅਸੀਂ ਪ੍ਰੋਪਰ ਚੰਗੇ ਤਰੀਕੇ ਨਾਲ ਇਵੈਲੂਏਟ ਨਾ ਕਰੀਏ, ਮਤਲਬ ਉਹਨਾਂ ਦੀ ਗਹਿਰਾਈ ਤੱਕ ਨਾ ਪਹੁੰਚੀਏ, ਉਹਨਾਂ ਨੂੰ ਡਾਇਗਨੋਜ਼ ਨਾ ਕਰੀਏ, ਤਦ ਤੱਕ ਪੇਸ਼ੈਂਟ ਨੂੰ ਰਿਲੀਫ ਨਹੀਂ ਮਿਲ ਸਕਦਾ। ਤਾਂ ਜੇ ਤੁਹਾਨੂੰ ਤੁਹਾਡੀ ਲੈਟਰਿਨ 'ਚ ਬਲੱਡ ਆ ਰਿਹਾ ਤਾਂ ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਆਪਣੇ ਗੈਸਟ੍ਰੋਐਂਟਰੋਲੋਜਿਸਟ ਦੀ ਸਲਾਹ ਜਾਂ ਉਹਨੂੰ ਦਿਖਾਉਣਾ ਜ਼ਰੂਰ ਚਾਹੀਦਾ ਹੈ। ਕਾਮਨ ਕਾਰਨ ਦੇਖੋ ਲੈਟਰਿਨ 'ਚ ਬਲੱਡ ਆਉਣ ਦੇ, ਪਹਿਲਾਂ ਤਾਂ ਜਿੱਦਾਂ ਦੱਸਿਆ ਹੀ ਹੈ ਕਿ ਪਾਇਲਸ ਹੁੰਦਾ ਹੈ ਜਾਂ ਬਵਾਸੀਰ ਆਪਾਂ ਕਹਿੰਦੇ ਹਾਂ। ਦੂਸਰੇ ਨੰਬਰ ਤੇ ਇੱਕ ਸੰਗ੍ਰਹਿਣੀ ਦੀ ਪ੍ਰੋਬਲਮ ਹੁੰਦੀ ਹੈ ਅ, ਜਿਹਨੂੰ ਇਨਫਲੇਮੇਟਰੀ ਬਾਵਲ ਡਿਜ਼ੀਜ਼ ਕਿਹਾ ਜਾਂਦਾ ਹੈ। ਔਰ ਅ, ਗੌਰ ਤਲਬ ਇਹ ਹੈ ਕਿ ਇਹ ਬਿਮਾਰੀ ਜਿਹੜੀ ਹੈਗੀ ਹੈ ਇਸ ਏਰੀਏ 'ਚ ਸਪੈਸ਼ਲੀ ਰਾਜਸਥਾਨ ਹੋ ਗਿਆ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਇਸ ਪੰਜਾਬ ਰੀਜਨ ਦੇ ਵਿੱਚ ਇਨਫਲੇਮੇਟਰੀ ਬਾਉਲ ਡਿਜ਼ੀਜ਼ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਸਭ ਨਾਲੋਂ ਜ਼ਿਆਦਾ ਇੱਥੇ ਹੀ ਪਾਈ ਜਾਂਦੀ ਹੈ। ਮੈਂ ਹਿੰਦੁਸਤਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਪੂਰੇ ਵਰਲਡ ਦੀ ਗੱਲ ਕਰ ਰਿਹਾ ਕਿ ਪੂਰੇ ਵਰਲਡ ਦੇ ਵਿੱਚ ਸਭ ਨਾਲੋਂ ਜ਼ਿਆਦਾ ਸੰਗ੍ਰਹਿਣੀ ਦੇ ਜਿਹੜੇ ਕੇਸਿਸ ਨੇ ਉਹ ਇਸ ਨਾਰਥਰਨ ਬੈਲਟ ਦੇ ਵਿੱਚ ਪਾਏ ਜਾਂਦੇ ਹਨ। ਤਾਂ ਇਹ ਫਰਦਰ ਦੋ ਟਾਈਪ ਦੀ ਹੁੰਦੀ ਹੈ, ਜਿਹਨੂੰ ਆਪਾਂ ਅਲਸਰੇਟਿਵ ਕੋਲਾਈਟਿਸ ਤੇ ਕਰੋਨਸ ਡਿਜ਼ੀਜ਼ ਕਹਿੰਦੇ ਹਾਂ, ਔਰ ਕਾਮਨ ਲੈਂਗੁਏਜ ਦੇ ਵਿੱਚ, ਭਾਸ਼ਾ ਦੇ ਵਿੱਚ ਇਹਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਕਿਹਾ ਜਾਂਦਾ ਹੈ। ਇਹ ਵੀ ਇੱਕ ਬਹੁਤ ਹੀ ਮੁੱਖ ਕਾਰਨ ਹੈ ਜਿਹੜਾ ਕਿ ਲੈਟਰਿਨ ਦੇ ਵਿੱਚ ਬਲੱਡ ਪੇਸ਼ੈਂਟਸ ਨੂੰ ਆਉਂਦਾ ਹੈ। ਇਸ ਤੋਂ ਇਲਾਵਾ ਜੇ ਸਾਡੇ ਪੇਟ ਦੇ ਵਿੱਚ ਪੇਟ ਦੀ ਟੀਬੀ ਹੋਵੇ ਜਾਂ ਆਂਤੜਾਂ ਦੀ ਟੀਬੀ ਹੋਵੇ, ਦੂਸਰੇ ਨੰਬਰ 'ਤੇ ਸਾਡੇ ਆਂਤ ਦੇ ਵਿੱਚ ਵੱਡੇ ਵੱਡੇ ਜ਼ਖਮ ਹੋਣ, ਜਿਹਨੂੰ ਸੋਲੀਟਰੀ ਰੈਕਟਲ ਅਲਸਰ ਸਿੰਡਰਮ ਕਿਹਾ ਜਾਂਦਾ ਹੈ, ਬੇਸਟ ਡਿਜ਼ੀਜ਼ ਹੁੰਦੀ ਹੈ। ਜਾਂ ਫਿਰ ਜੇ ਕਿਸੇ ਦੀ ਉਮਰ ਚ ਪੰਤਾਲੀ ਸਾਲ ਤੋਂ ਜ਼ਿਆਦਾ ਜਾਂ ਪੰਜਾਹ ਸਾਲ ਤੋਂ ਜ਼ਿਆਦਾ ਹੈ, ਬਜ਼ੁਰਗ ਹੈ, ਲੈਟਰਿਨ 'ਚ ਬਲੱਡ ਆ ਰਿਹਾ ਹੈ, ਵਜ਼ਨ ਘੱਟ ਰਿਹਾ, ਭੁੱਖ ਨਹੀਂ ਲੱਗ ਰਹੀ, ਤਾਂ ਕਦੇ-ਕਦੇ ਵੱਡੀ ਆਂਤ ਦੇ ਕੈਂਸਰ ਦਾ ਵੀ ਨੁਕਸ ਪਾਇਆ ਜਾਂਦਾ ਹੈ ਕਿ ਕੈਂਸਰ ਦੀ ਗੱਠ ਅੰਦਰ ਆਂਤ ਦੇ ਵਿੱਚ ਹੁੰਦੀ ਹੈ, ਉੱਥੋਂ ਵੀ ਹਲਕਾ ਹਲਕਾ ਬਲੱਡ ਨਿਕਲਦਾ ਰਹਿੰਦਾ, ਜਿਹਨੂੰ ਆਪਾਂ ਕਾਮਨਲੀ ਸੋਚ ਲੈਂਦੇ ਹਾਂ ਕਿ ਆਪਾਂ ਨੂੰ ਬਵਾਸੀਰ ਦਾ ਨੁਕਸ ਹੈ। ਉਸ ਤੋਂ ਇਲਾਵਾ ਇੰਟੂਸਸੈਪਸ਼ਨ ਕਰਕੇ ਹੁੰਦਾ ਹੈ, ਜਿਹਨੂੰ ਆਪਾਂ ਇੱਕ ਆਂਤ ਦਾ ਦੂਸਰੀ ਆਂਤ ਦੇ ਵਿੱਚ ਆ ਜਾਣਾ, ਠੀਕ ਹੈ ਜੀ। ਬਹੁਤ ਇਹੋ ਜਿਹੇ ਕਾਰਨ ਨੇ। ਤਾਂ ਮੇਰਾ ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਇਹ ਹੈ ਕਿ ਇੱਕ ਆਮ ਇਨਸਾਨ ਨੂੰ ਅਗਰ ਇਹ ਪ੍ਰੋਬਲਮ ਆਉਂਦੀ ਹੈ ਕਿ ਲੈਟਰਿੰਗ ਦੇ ਵਿੱਚ ਕਦੇ ਬਲੱਡ ਆਉਂਦਾ, ਤਾਂ ਉਹਨੂੰ ਆਪਣੇ ਗੈਸਟਰੋ ਦੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਸੋ that ਉਹਦੀ ਪ੍ਰੋਪਰ ਡਾਇਗਨੋਸ ਹੋ ਸਕੇ, ਉਹਨੂੰ ਵਾਕਈ ਪਤਾ ਲੱਗ ਸਕੇ ਕਿ ਬਈ ਮੇਰੇ ਲੈਟਰਿੰਗ 'ਚ ਬਲੱਡ ਆਉਣ ਦਾ ਜਿਹੜਾ ਇਹ ਪਾਰਟਿਕੂਲਰ ਰੀਜ਼ਨ ਹੈ। ਅਗਰ ਜੇ ਕਾਰਨ ਪਤਾ ਲੱਗ ਜੇ ਤਾਂ ਇਲਾਜ ਵੀ ਫਿਰ ਉਸੀ ਦੇ ਅਕੋਰਡਿੰਗ ਹੁੰਦਾ। ਅਦਰਵਾਈਜ਼ ਕੀ ਹੈ ਕਿ ਆਪਾਂ ਮੰਨ ਕੇ ਇਹ ਚੱਲਦੇ ਹਾਂ ਕਿ ਬਈ ਲੈਟਰਿੰਗ 'ਚ ਬਲੱਡ ਆ ਗਿਆ ਜੀ, ਬਵਾਸੀਰ ਹੋਣੀ ਹੈ, ਕਦੇ ਆਪਾਂ ਕੋਈ ਦੇਸੀ ਦਵਾਈ ਖਾ ਲੈਂਦੇ ਹਾਂ, ਕਦੇ ਕਿਤੇ ਇਹ ਚੀਜ਼ ਕਰ ਲੈਂਦੇ ਹਾਂ, ਉਹ ਲੰਬਾ ਹੋ ਜਾਂਦਾ ਹੈ। ਔਰ ਕਦੇ-ਕਦੇ ਵਾਕਈ ਅੰਦਰ ਕੋਈ ਦੂਸਰੀ ਬਿਮਾਰੀ ਪਨਪ ਰਹੀ ਹੁੰਦੀ ਹੈ ਤਾਂ ਉਹ ਹੋਰ ਅੱਗੇ ਕਹਿ ਲਓ ਕਿ ਇੱਕ ਡੇਂਜਰਸ ਰੂਪ ਧਾਰਨ ਕਰ ਲੈਂਦੀ ਹੈ, ਜਸਟ because ਕਿ ਆਪਾਂ ਅਲਗੈਨੀ ਵਰਤ ਲਈ ਔਰ ਲੰਬਾ ਸਮਾਂ ਵਿੱਚ ਪਾ ਲਿਆ। ਤਾਂ ਕਦੇ ਵੀ ਲੈਟਰਿੰਗ 'ਚ ਬਲੱਡ ਆਵੇ ਤਾਂ ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਗੈਸਟਰੋ ਦੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ।
ਠੀਕ ਹੈ। ਇਹ ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਹੈ ਕਿ ਪ- ਇਹ ਬਿਮਾਰੀ ਪਨਪ ਰਹੀ ਹੈ ਜਾਂ ਪ- ਪ- ਪਾਈ ਜਾਂਦੀ ਹੈ, ਇਹਦਾ ਕਾਰਨ ਕੀ ਮੰਨਦੇ ਹੋ ਜੀ?
ਦੇਖੋ, ਜਿਹੜੀ ਮੈਂ ਦੱਸਿਆ ਨਾ ਕਿ ਸੰਗ੍ਰਹਿਣੀ ਦੀ ਪ੍ਰੋਬਲਮ ਹੈ, ਇਹਦੇ ਤਿੰਨ ਚਾਰ ਮੁੱਖ ਰੀਜ਼ਨ ਹੁੰਦੇ ਨੇ। ਇੱਕ ਤਾਂ ਦੇਖੋ ਜੈਨੇਟਿਕਸ ਹੈ, ਸਾਡੀ ਜੀਨਸ, ਕਿ ਕੁਝ ਲੋਕ ਜਿਹੜੇ ਹੈਗੇ ਨੇ ਉਹ ਇਸ ਬਿਮਾਰੀ ਨੂੰ ਬਿਮਾਰੀ ਹੋਣ ਦੇ ਜ਼ਿਆਦਾ ਪ੍ਰੋਨ ਨੇ, ਕਿ ਸਾਡੇ ਅੰਦਰ ਜੀਨਸ ਹੀ ਇੱਦਾਂ ਦੇ ਹੈਗੇ ਨੇ। ਜਨਰਲੀ ਇਹ ਸੰਗ੍ਰਹਿਣੀ ਦੀ ਪ੍ਰੋਬਲਮ 'ਚ ਕੀ ਹੁੰਦਾ ਕਿ ਜਿਹੜੇ ਸਾਡੇ ਇਮਿਊਨਿਟੀ ਵਾਲੇ ਸੈੱਲਸ ਨੇ ਉਹੀ ਸਾਡੀ ਆਂਤ ਨੂੰ ਡੈਮੇਜ ਕਰਦੇ ਨੇ, ਉਹੀ ਸਾਡੀ ਆਂਤ ਦੇ ਖਿਲਾਫ ਹੋ ਜਾਂਦੇ ਨੇ ਅਤੇ ਉਹ ਵੱਡੇ ਵੱਡੇ ਜ਼ਖਮ ਪੈਦਾ ਕਰ ਦਿੰਦੇ ਆ ਅਤੇ ਲੈਟਰਿੰਗ ਦੇ ਵਿੱਚ ਬਲੱਡ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ।
ਦੂਸਰਾ ਇਨਵਾਇਰਮੈਂਟ ਦਾ ਵੀ ਇੱਕ ਰੋਲ ਹੈ, ਜਿੱਦਾਂ ਕਿ ਨਵੇਂ ਵੈਸਟਰਨਾਈਜੇਸ਼ਨ ਹੋ ਰਹੀ ਹੈ, ਫਾਸਟ ਫੂਡ ਆਪਾਂ ਸੇਵਨ ਜ਼ਿਆਦਾ ਕਰਦੇ ਹਾਂ, ਬਾਹਰਲੀਆਂ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਹਾਂ, ਤਾਂ ਇਹਦੇ ਨਾਲ ਜਾਂ ਪ੍ਰੋਸੈਸਡ ਫੂਡ ਦਾ ਵੀ ਸੇਵਨ ਕਰਦੇ ਹਾਂ, ਇਹ ਵੀ ਜਿਹੜੀ ਆਹ ਪ੍ਰੋਬਲਮ ਹੈ ਇਹਨੂੰ ਬ ਵਧਾਵਾ ਦਿੰਦੀ ਹੈ।
ਠੀਕ।
ਠੀਕ ਹੈ ਜੀ। ਜਾਂ ਕਿਸੇ ਦੇ ਮੈਂ ਆਲਰੇਡੀ ਦੱਸਿਆ, ਜੇ ਕਿਸੇ ਦੇ ਪੇਰੈਂਟਸ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਹੋਵੇ ਤਾਂ ਉਹਦੇ ਬੱਚਿਆਂ ਦੇ ਵਿੱਚ ਵੀ ਸੰਗ੍ਰਹਿਣੀ ਹੋਣ ਦੇ ਚਾਂਸਿਸ ਕੰਪੈਰੀਟਿਵਲੀ ਨੋਰਮਲ ਬੰਦੇ ਨਾਲੋਂ ਜ਼ਿਆਦਾ ਹੋ ਜਾਂਦੇ ਨੇ।
ਡਾਕਟਰ ਸਾਹਿਬ, ਜਿਹੜਾ ਪੋਲਿਊਸ਼ਨ ਵੱਧ ਰਿਹਾ, ਇਹ ਵੀ ਇਹਦਾ ਮੁੱਖ ਕਾਰਨ ਇੱਕ ਬਣਦਾ ਇਹ ਬਿਮਾਰੀ ਦਾ?
ਨਹੀਂ, ਪੋਲਿਊਸ਼ਨ ਦਾ ਦੇਖੋ ਫਰੈਂਕਲੀ ਦੱਸਾਂ, ਪੋਲਿਊਸ਼ਨ ਦਾ ਪੇਟ ਦੀ ਬਿਮਾਰੀ ਦੇ ਨਾਲ ਇੰਨਾ ਕੋਈ ਗਹਿਰਾ ਸੰਬੰਧ ਨਹੀਂ ਹੈ।
ਹੂੰ।
ਪੋਲਿਊਸ਼ਨ ਦਾ ਜਿਹੜਾ ਸੰਬੰਧ ਹੁੰਦਾ ਮੋਸਟਲੀ ਸਾਡੇ ਲੰਗਸ ਦੇ ਨਾਲ, ਸਾਡੇ ਫੇਫੜੇ ਦੇ ਨਾਲ ਉਹ ਜ਼ਿਆਦਾ ਹੈ। ਜਿਵੇਂ ਕਿ ਹੁਣ ਦੇਖਿਆ ਜਾ ਰਿਹਾ ਕਿ ਮੌਸਮ ਬਦਲ ਰਿਹਾ ਹੈ, ਜਿਨ੍ਹਾਂ ਨੂੰ ਐਸਥਮਾ ਦੀ ਪ੍ਰੋਬਲਮ ਹੈ ਜਾਂ ਐਲਰਜੀ ਦੀ ਪ੍ਰੋਬਲਮ ਹੈ, ਉਹ ਪੇਸ਼ੈਂਟ ਸਾਡੇ ਕੋਲ ਕਾਫੀ ਆਉਂਦੇ ਨੇ ਕਿ ਡਾਕਟਰ ਸਾਹਿਬ ਇੱਕਦਮ ਮੌਸਮ ਹੁਣ ਜਿਵੇਂ ਠੰਡ ਆ ਗਈ ਹੈ ਜਾਂ ਕੀ ਕਹਿੰਦੇ ਆ, ਆਪਣਾ ਧੂੰਆਂ ਆਉਂਦਾ ਹੈ, ਦੀਵਾਲੀ ਜਿੱਦਾਂ ਨਿਕਲੀ ਹੈ ਤਾਂ ਐਸਥਮਾ ਦੇ ਪੇਸ਼ੈਂਟਸ ਕਾਫੀ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ ਸਾਹ ਲੈਣ 'ਚ। ਤਾਂ ਜਦੋਂ ਵੀ ਕਦੇ ਮੌਸਮ ਬਦਲਦਾ ਹੈ ਤਾਂ ਫੇਫੜੇ ਦੇ ਨਾਲ ਸੰਬੰਧਿਤ ਜਿਹੜੇ ਪੇਸ਼ੈਂਟਸ ਹੈਗੇ ਨੇ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਪੇਟ ਦੇ ਨਾਲ ਇੰਨਾ ਜ਼ਿਆਦਾ ਗਹਿਰਾ ਕੋਈ ਸੰਬੰਧ ਨਹੀਂ ਦੇਖਿਆ।
ਡਾਕਟਰ ਸਾਹਿਬ, ਜਿਹੜੇ ਆਮ ਡਾਕਟਰ ਬੈਠੇ ਨੇ, ਜਿਹਨਾਂ ਕੋਲ ਮਤਲਬ ਕਿ ਵੈਲ ਐਜੂਕੇਟਡ ਨਹੀਂ ਹਨ, ਜਿਹਨਾਂ ਨੂੰ ਨੀਮ ਹਕੀਮ ਆਪਾਂ ਕਹਿ ਲੈਂਦੇ ਹਾਂ, ਆਮ ਤੌਰ ਤੇ ਸਾਡੇ ਬੰਦੇ ਇਹ ਸੋਚਦੇ ਆ ਕਿ ਚਲੋ ਜੇ ਬਵਾਸੀਰ ਆ ਤੇ ਉਹਨਾਂ ਕੋਲ ਦਵਾਈ ਲੈ ਲਓ ਦੇਸੀ, ਦੇ ਇਹਨੇ ਛੇਤੀ ਮਾਰ ਆ ਜਾਂਦਾ।
ਹਾਂਜੀ, ਦੇਖੋ, ਇਹ ਮੈਂ ਉਹੀ ਗੱਲ ਕਰ ਰਿਹਾ ਕਿ ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਕਿ ਇੱਕ ਆਮ ਇਨਸਾਨ ਨੂੰ, ਮਤਲਬ ਜੇ ਕੋਈ ਬੰਦਾ ਪਿੰਡ 'ਚ ਵੀ ਬੈਠਾ ਹੈ ਤਾਂ ਉਹਨੂੰ ਵੀ ਇਹ ਚੀਜ਼ ਦਾ ਪਤਾ ਹੋਵੇ ਕਿ ਅਗਰ ਮੇਰੀ ਲੈਟਰਿਨ 'ਚ ਬਲੱਡ ਆਇਆ ਤਾਂ ਮੈਨੂੰ ਮਤਲਬ ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ, ਮੈਨੂੰ ਇੱਕ ਵਾਰ ਆਪਣੇ ਗੈਸਟਰੋ ਦੇ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਉਹਨੂੰ ਬਵਾਸੀਰ ਹੀ ਹੋਵੇ, ਲੇਕਿਨ ਇੱਕ ਸਪੈਸ਼ਲਿਸਟ ਡਾਕਟਰ ਦਾ ਪ੍ਰੋਪਰ ਤਰੀਕੇ ਨਾਲ ਦੇਖ ਕੇ ਉਹਨੂੰ ਡਾਇਗਨੋਸ ਕਰਨਾ, ਜੀ ਹਾਂਜੀ ਵਾਕਈ ਹੀ ਬਵਾਸੀਰ ਹੈ, ਤਾਂ ਮੈਨੂੰ ਇੱਦਾਂ ਲੱਗਦਾ ਕਿ ਪੇਸ਼ੈਂਟ ਵੀ ਆਰਾਮ ਨਾਲ, ਪੇਸ਼ੈਂਟ ਨੂੰ ਵੀ ਤਸੱਲੀ ਹੋ ਜਾਂਦੀ ਹੈ ਕਿ ਨਹੀਂ, ਮੈਂ ਆਪਣੇ ਗੈਸਟਰੋ ਦੇ ਡਾਕਟਰ ਨੂੰ ਮਿਲ ਲਿਆ, ਮੈਂ ਆਪਣਾ ਆਪਣੀ ਬਿਮਾਰੀ ਦਾ ਪੂਰਾ ਇਵੈਲੂਏਟ ਕਰਾ ਲਿਆ, ਤਾਂ ਮੈਨੂੰ ਵਾਕਈ ਹੀ ਬਵਾਸੀਰ ਹੈ। ਅਦਰਵਾਈਜ਼ ਕੀ ਹੈ ਕਿ ਆਪਾਂ ਮੰਨ ਕੇ ਹੀ ਚੱਲਦੇ ਹਾਂ ਕਿ ਹਾਂਜੀ ਆਪਾਂ ਨੂੰ ਬਵਾਸੀਰ ਹੈ, ਪਤਾ ਲੱਗਦਾ ਕਿ ਕੋਈ ਹੋਰ ਹੀ ਬਿਮਾਰੀ ਅੰਦਰ ਪਨਪ ਰਹੀ ਹੈ। ਤਾਂ ਇਹਦੇ ਦੋ ਫਾਇਦੇ ਨੇ, ਇੱਕ ਤਾਂ ਜੇ ਤੁਹਾਨੂੰ ਵਾਕਈ ਬਵਾਸੀਰ ਹੈ ਤਾਂ ਉਹ ਵੀ ਡਾਇਗਨੋਜ਼ ਹੋ ਜਾਏਗਾ, ਔਰ ਅਗਰ ਕੋਈ ਹੋਰ ਬਿਮਾਰੀ ਵੀ ਹੈ ਤਾਂ ਉਹਦਾ ਵੀ ਪਤਾ ਲੱਗ ਜਾਏਗਾ ਜਲਦੀ, ਔਰ ਹੋ ਸਕਦਾ ਹੈ ਕਿ ਉਹ ਬਿਮਾਰੀ ਦਾ ਜੜ੍ਹ ਤੋਂ ਇਲਾਜ ਵੀ ਹੋ ਸਕੇ।
ਹੂੰ
ਤਾਂ ਇਹਦੇ ਦੋ ਫਾਇਦੇ ਹੁੰਦੇ ਨੇ। ਇਸ ਕਰਕੇ ਹਮੇਸ਼ਾ ਗੈਸਟਰੋ ਦੇ ਡਾਕਟਰ ਨੂੰ ਦਿਖਾਉਣਾ ਮੇਰੇ ਹਿਸਾਬ ਨਾਲ ਇੱਕ ਸਹੀ ਡਿਸੀਜਨ ਹੈ।
ਡਾਕਟਰ ਸਾਹਿਬ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਆਪਣੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਕਿਸ ਤਰ੍ਹਾਂ ਆਪਾਂ ਨੂੰ ਬਚਾਅ ਕਰਨਾ ਚਾਹੀਦਾ, ਕੀ ਇਹਦੇ ਇਹਤਿਆਤ ਕੀ ਰੱਖਣੀ ਚਾਹੀਦੀ ਇਹਦੇ ਵਾਸਤੇ?
ਦੇਖੋ, ਜੇ ਜਿੱਦਾਂ ਮੈਂ ਦੱਸਿਆ ਕਿ ਲੈਟਰਿਨ 'ਚ ਮੋਸਟ ਕਾਮਨ ਬਲੱਡ ਆਉਣ ਦਾ ਰੀਜ਼ਨ ਬਵਾਸੀਰ ਹੈ, ਪਾਇਲਸ ਹੈ, ਤਾਂ ਜਨਰਲੀ ਦੇਖਿਆ ਜਾਵੇ ਤਾਂ ਇਹ ਜਿਹੜੀ ਸਮੱਸਿਆ ਹੈ ਮੋਸਟਲੀ ਲੰਮੇ ਸਮੇਂ ਤੋਂ ਕਿਸੇ ਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ ਜਾਂ ਆਪਣੀ ਹਾਰਡ ਸਟੂਲਸ ਆਉਂਦੇ ਨੇ, ਉਹਦੇ ਕਰਕੇ ਹੁੰਦੀ ਹੈ। ਤਾਂ ਸਾਨੂੰ ਇਹ ਹੈ ਕਿ ਇੱਕ ਤਾਂ ਪਾਣੀ ਖੂਬ ਸਾਰਾ ਪੀਣਾ ਚਾਹੀਦਾ ਹੈ। ਦੂਸਰੇ ਨੰਬਰ 'ਤੇ ਸਾਨੂੰ ਹਾਈ ਫਾਈਬਰ ਡਾਈਟ, ਫਾਈਬਰ ਮਤਲਬ ਕਿ ਜਿੱਦਾਂ ਆਪਾਂ ਨੂੰ ਫਲ ਫਰੂਟ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ ਹੈ, ਮੌਸਮੀ ਅਨੁਸਾਰ ਜਿਹੜਾ ਵੀ ਸਲਾਦ ਹੁੰਦਾ, ਕੋਈ ਖੀਰਾ ਹੋ ਗਿਆ, ਮੂਲੀ ਹੋ ਗਿਆ, ਠੀਕ ਹੈ ਜੀ, ਉਹਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ ਹੈ। ਜਿੰਨੇ ਵੀ ਆਪਣੇ ਪ੍ਰੋਸੈਸਡ ਫੂਡ ਨੇ, ਫਾਸਟ ਫੂਡ ਨੇ ਜਾਂ ਫੈਟ ਵਾਲੀਆਂ ਚੀਜ਼ਾਂ ਨੇ, ਉਹਦਾ ਸੇਵਨ ਘੱਟ ਕਰਨਾ ਚਾਹੀਦਾ ਕਿਉਂਕਿ ਉਹ ਹੋਰ ਕਬਜ਼ ਕਰਦੀਆਂ ਨੇ। ਤੀਸਰੀ ਗੱਲ ਇਹ ਹੈ ਕਿ ਹਮੇਸ਼ਾ ਮੈਂ ਹਮੇਸ਼ਾ ਸਾਰੇ ਪੇਸ਼ੈਂਟਸ ਨੂੰ ਕਹਿੰਦਾ ਕਿ ਤੁਸੀਂ ਦਹੀਂ ਦਾ ਸੇਵਨ ਜ਼ਿਆਦਾ ਕਰੋ, ਕਿਉਂਕਿ ਦਹੀਂ ਸਾਡੇ ਪੇਟ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ। ਉਹਦੇ 'ਚ ਪ੍ਰੋਬਾਇਓਟਿਕਸ ਹੁੰਦੇ ਨੇ ਜਿਨ੍ਹਾਂ ਦਾ ਬਹੁਤ ਹੀ ਵਧੀਆ ਰੋਲ ਹੁੰਦਾ ਹੈ ਕਿ ਉਹ ਕਬਜ਼ ਦਾ ਜਿਹੜਾ ਇੱਕ ਤਰ੍ਹਾਂ ਦਾ ਇਲਾਜ ਤੁਸੀਂ ਕਹਿ ਲਓ ਕਿ ਦਹੀਂ ਵੀ ਇੱਕ ਤਰ੍ਹਾਂ ਦੀ ਦਵਾਈ ਦਾ ਕੰਮ ਕਰਦੀ ਹੈ, ਤਾਂ ਦਹੀਂ ਦਾ ਸੇਵਨ ਖੂਬ ਸਾਰਾ ਕਰਨਾ ਚਾਹੀਦਾ।
ਡਾਕਟਰ ਸਾਹਿਬ, ਤੁਸੀਂ ਦਹੀਂ ਦੀ ਗੱਲ ਕੀਤੀ, ਆਮ ਤੌਰ ਤੇ ਲੋਕੀ ਨਾ ਕਈ ਵਾਰ ਰਾਤ ਨੂੰ ਵੀ ਦਹੀਂ ਖਾਂਦੇ, ਰਾਤ ਨੂੰ ਦਹੀਂ ਖਾਣਾ ਵੈਸੇ ਠੀਕ ਹੈ?
ਹਾਂਜੀ, ਦਹੀਂ ਤੁਸੀਂ ਸਵੇਰੇ, ਦੁਪਹਿਰੇ, ਰਾਤ ਨੂੰ ਜਦੋਂ ਮਰਜ਼ੀ ਖਾ ਸਕਦੇ ਹੋ। ਦਹੀਂ ਦਾ ਟਾਈਮ ਦੇ ਨਾਲ ਕੋਈ ਵੀ ਲਿੰਕ ਨਹੀਂ ਹੈ।
ਠੀਕ।
ਠੀਕ ਹੈ ਜੀ। ਇਨਫੈਕਟ ਦਹੀਂ ਜਿਹੜਾ ਆ, ਉਹ ਸਾਡੀ ਗੈਸਟਰੋ ਦੀ ਬ੍ਰਾਂਚ ਵਾਸਤੇ ਇੱਕ ਵਰਦਾਨ ਮੰਨਿਆ ਜਾਂਦਾ ਹੈ। ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਹਨ ਜਿਹਦੇ ਵਿੱਚ ਅਸੀਂ ਪੇਸ਼ੈਂਟਸ ਨੂੰ ਆਪ ਕਹਿੰਦੇ ਹਾਂ ਕਿ ਬਈ ਤੁਸੀਂ ਅ, ਦਹੀਂ ਦਾ ਸੇਵਨ ਜ਼ਿਆਦਾ ਕਰੋ, ਕਿਉਂਕਿ ਉਹਦੇ ਵਿੱਚ ਖੂਬ ਸਾਰੇ ਪ੍ਰੋਬਾਇਓਟਿਕਸ ਹੁੰਦੇ ਨੇ, ਚੰਗੇ ਬੈਕਟੀਰੀਆ ਹੁੰਦੇ ਨੇ ਜੋ ਸਾਡੇ ਆਂਤ ਲਈ ਜ਼ਰੂਰੀ ਨੇ। ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾਂ ਦਹੀਂ ਦੀ ਇੱਕ ਕਟੋਰੀ ਜੇ ਤੁਸੀਂ ਖਾ ਰਹੇ ਹੋ, ਇਹਦਾ ਮਤਲਬ ਤੁਸੀਂ ਆਪਣੇ ਪੇਟ ਵਾਸਤੇ ਬਹੁਤ ਹੀ ਚੰਗੀ ਚੀਜ਼ ਹੈ ਬਹੁਤ। ਇਸ ਕਰਕੇ ਦਹੀਂ ਦਾ ਸੇਵਨ ਕਰਨਾ ਮਤਲਬ ਪੇਟ ਵਾਸਤੇ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ।
Thank you doctor ਸਾਹਿਬ, ਤੁਸੀਂ ਆਪਣੇ ਕੀਮਤੀ ਸਮਾਂ ਦਿੱਤਾ, ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।